ਹਾਂਜੀ, ਸਤਿ ਸ਼੍ਰੀ ਅਕਾਲ ਕਿਸਾਨ ਦੋਸਤੋ, ਕੀ ਹਾਲ ਆ ਜੀ? ਉਮੀਦ ਕਰਦੇ ਆ ਠੀਕ ਠਾਕ ਹੋਵੋਗੇ। ਤੇ ਕਿਸਾਨ ਵੀਰੋ, ਅੱਜ ਆਪਾਂ ਆਪਣੀ ਮੂੰਗੀ ਦੀ ਫਸਲ ਆ ਜਿਹੜੀ ਬਾਂਸੀ ਗੋਲਡ ਵੈਰਾਈਟੀ ਆਪਾਂ ਬੀਜੀ ਆ, ਤੇ ਮੰਨ ਕੇ ਚੱਲੋ ਇਹ ਪੈਂਤੀ ਕੁ ਦਿਨ ਦੀ ਹੋ ਚੁੱਕੀ ਹੈ, ਚੌਂਤੀ ਪੈਂਤੀ ਦਿਨ ਦੀ, ਤੇ ਫਲ ਚੱਕ ਰਹੀ ਆ, ਦੇਖ ਸਕਦੇ ਹੋ ਵੀਡੀਓ ਦੇ ਵਿੱਚ ਤੁਸੀਂ। ਤੇ ਅੱਜ ਆਪਾਂ ਇਹਨੂੰ ਦੂਸਰਾ ਪਾਣੀ ਲਾਤਾ। ਦੂਸਰਾ ਪਾਣੀ ਪੂਰਾ ਜਦੋਂ ਖੁਸ਼ਕ ਹੋ ਗਿਆ ਸੀ ਵਾਹਣ ਉਦੋਂ ਲਾਇਆ ਗਾ, ਪਾਣੀ ਮੰਗਦੀ ਸੀਗੀ। ਹੁਣ ਮੰਨ ਲਓ ਤੁਸੀਂ ਪੂਰੀ ਤਰ੍ਹਾਂ ਕਮਲਾ ਜਾਂਦੀ ਸੀ ਦੁਪਹਿਰੇ, ਤੇ ਅੱਜ ਦੇਖ ਸਕਦੇ ਹੋ ਤੁਸੀਂ ਪਾਣੀ ਲੱਗੇ ਤੇ ਖਿੜ ਰਹੀ ਹੈ ਪੂਰੀ। ਤੇ ਫਲ ਤੇ ਸੀਗੀ ਤਾਂ ਕਰਕੇ ਪਾਣੀ ਲਾਉਣਾ ਪਿਆ। ਫਲ ਤੇ ਆਪਾਂ ਨੂੰ ਪਾਣੀ ਲਾਉਣਾ ਜ਼ਰੂਰੀ ਹੈਗਾ, ਫੇਰ ਹੀ ਆਪਣਾ ਫਲ ਆ ਜਿਹੜਾ ਅੱਗੇ ਚੱਲੂਗਾ, ਫਲੀਆਂ ਫੇਰ ਹੀ ਵਧੀਆ ਬਣਨਗੀਆਂ ਜੇ ਆਪਾਂ ਫਲ ਤੇ ਪਾਣੀ ਦੇਵਾਂਗੇ। ਜ਼ਿਆਦਾ ਖੁਸ਼ਕੀ ਵੀ ਫਿਰ ਮਾੜੀ ਹੈਗੀ, ਕਿਉਂਕਿ ਫਲ ਤੇ ਤਾਂ ਪਾਣੀ ਲੱਗਣਾ ਜ਼ਰੂਰੀ ਹੈ, ਨਹੀਂ ਤਾਂ ਫਿਰ ਮੂੰਗੀ ਜੀ ਉੱਥੇ ਹੀ ਸੁੰਗੜ ਜਾਣੀ ਨੇ, ਫਲ ਜਿਹਾ ਤੁਹਾਡਾ ਖਰਾਬ ਹੋਣਾ। ਤੇ ਪਾਣੀ ਹੈ ਜਿਹੜਾ ਹਲਕਾ ਲਾਓ ਕਿਸਾਨ ਵੀਰੋ।